ਮੈਂ ਸਟੇਜ ਤੋਂ ਬੋਲ ਰਿਹਾ ਸੀ ਤਾਂ ਥੱਲੇ ਬੜੀਆਂ ਮਿਰਚਾਂ ਲੱਗੀਆਂ, ਉਹ MLA ਆ ਸ਼ਾਇਦ ਕਾਂਗਰਸ ਦਾ।
ਸਰਕਾਰ ਵੀ ਰਹੀ ਕਾਂਗਰਸ ਦੀ, ਸੈਂਟਰ 'ਚ ਵੀ ਰਹੀ, ਪੰਜਾਬ 'ਚ ਵੀ ਰਹੀ। ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈ ਨੂੰ ਚੁੱਪ ਕਰ ਜਾਂਦੇ ਆ।
ਬੋਲਦੇ ਰਹੇ ਯਾਰ, ਐਵੇਂ ਨਾ ਬੋਲੀ ਜਾ।
ਕਿਉਂ ਨਾ ਬੋਲਾਂ ਬਾਈ, ਦੱਸ ਜਵਾਬ ਦੇ।
ਬੋਲਦੇ ਰਹੇ ਆ ਡਟ ਕੇ।
ਨਹੀਂ ਨਹੀਂ, ਜਵਾਬ ਦੇ, ਕੀ ਕੀਤਾ ਕਾਂਗਰਸ ਨੇ?
ਮੈਂ ਇੱਥੇ ਅੱਜ ਇਹੀ ਸਵਾਲ ਕੀਤਾ ਤਾਂ ਉਹ ਕਾਂਗਰਸੀ ਉੱਠਿਆ ਨਾ ਵੀ 20 ਸਾਲ ਦੇ ਵਿੱਚ ਤੁਸੀਂ 25 ਸਾਲ ਦੇ ਵਿੱਚ ਕੋਈ ਸੈਨੇਟ ਦੀ ਮੀਟਿੰਗ 'ਚ ਹਿੱਸਾ ਨਹੀਂ ਲਿਆ, ਤੁਸੀਂ ਪਾਣੀ ਖਾਤੇ, ਡੈਮ ਖਾਤੇ, ਹੈੱਡਵਰਕਸ ਖਾਤੇ, ਰਾਜਧਾਨੀਆਂ ਖਾਤੀਆਂ, ਯੂਨੀਵਰਸਿਟੀਆਂ ਖਾਤੀਆਂ, ਤੁਹਾਡੇ ਤਾਂ ਦੇਣਾ ਇਹ। 10 ਦੇ ਵਿੱਚ 2010 ਦੇ ਵਿੱਚ ਬਾਦਲ ਨੇ ਚਿੱਠੀ ਲਿਖੀ ਸੈਂਟਰ ਨੂੰ ਕਿ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾ ਦਿਓ। ਭਗਵੰਤ ਅੱਜ ਕਹਿੰਦਾ ਕਿ ਮੈਂ ਸੁਪਰੀਮ ਕੋਰਟ ਜਾਊਂਗਾ। ਇੱਕ ਪਾਸੇ ਉਹ ਕਹਿੰਦਾ ਮੈਂ ਯੂਨੀਵਰਸਿਟੀ ਬਚਾਉਣੀ ਆ, ਦੂਜੇ ਪਾਸੇ ਪੰਜਾਬ ਪੁਲਿਸ ਸਾਡੇ ਬੰਦਿਆਂ ਨੂੰ ਘੇਰ ਰਹੀ ਹੈ। ਫਿਰ ਉਹ ਪੰਜਾਬ ਪੁਲਿਸ ਨੂੰ ਇਹ ਹੁਕਮ ਕਿਹਨੇ ਦਿੱਤਾ ਵੀ ਬੰਦੇ ਨਹੀਂ ਜਾਣ ਦੇਣੇ ਉੱਥੇ? ਉਹੀ ਜਿਹੜੀ ਭਗਮਾ ਨੀਤੀ ਹੈ ਇਹਨਾਂ ਦੀ, ਭਗਮਾ ਕਰਨ ਦੀ, ਉਹੀ ਨੀਤੀ ਨੂੰ ਇਹ ਲਿਜਾ ਰਹੇ ਆ ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚੋਂ। ਇਹ ਕਹਿੰਦੇ 2070 ਤੱਕ RSS ਦਾ ਏਜੰਡਾ ਵੀ ਸਿੱਖ ਦਿਸਣਗੇ, ਸਿੱਖੀ ਨਹੀਂ ਦਿਸਣੀ। ਪੱਗਾਂ ਤਾਂ ਅੱਜ ਵੀ ਨਜ਼ਰ ਆਉਂਦੀਆਂ ਨੇ ਸਾਨੂੰ, ਦਾੜੇ ਨਜ਼ਰ ਆਉਂਦੇ ਆ, ਪਰ ਨੀਕਰ ਥੱਲੇ ਖਾਕੀ ਹੈ। ਇੱਥੇ ਮੈਨੂੰ ਕਿਸੇ ਡਿਪਾਰਟਮੈਂਟ ਦਾ ਕੋਈ ਪੰਜਾਬੀ ਬੰਦਾ ਦਿਖਾਓ, ਸਾਰਾ ਹਿਮਾਚਲ ਭਰਿਆ ਪਿਆ ਇਸ ਯੂਨੀਵਰਸਿਟੀ ਦੇ ਵਿੱਚ।
ਮੈਂ ਵੀਡੀਓ ਦੇਖੀ ਤੁਸੀਂ ਭਈਏ ਰੱਖੇ ਹੋਏ, ਉਹ ਵੀ ਤੇ ਫਿਰ ਗਲਤੀ ਹੈ ਵੀਰ।
ਕਦੇ ਵੀ ਮੈਂ ਇਹ ਗੱਲ ਨਹੀਂ ਕਹੀ ਵੀ ਕਿਸੇ ਪ੍ਰਵਾਸੀ ਨੂੰ ਕੰਮ ਨਾ ਦਿਓ। ਤੂੰ ਮੈਨੂੰ ਪੰਜਾਬੀ ਬੰਦੇ ਭਾਲ, ਜਿੰਨਾ ਮੈਂ ਗੁੜ ਦਾ ਪਕਾਵੇ ਰੱਖੇ ਆ, ਜਿੰਨੇ ਮੈਂ ਪੈਸੇ ਦਿੰਦਾ, ਮੈਂ ਡੂਢੇ ਪੈਸੇ ਦਊਂ।
ਬੰਦੇ ਲੱਭ ਜਾਣਗੇ
ਵੀਰੇ, ਉਹੀ ਆ, ਥੋੜੇ ਵੱਧ ਪੈਸੇ ਮੰਗਦੇ ਆ ਬਸ।
ਉਹ ਕਹਿੰਦੇ ਮੈਂ ਜਿੰਨੇ ਤੂੰ ਕਹੇਂਗਾ ਉਨੇ ਦੇ ਦੂੰਗਾ, ਤੂੰ ਲੱਭ ਦੇਂਗਾ ਬੰਦੇ? ਇਹ ਗੱਲ ਵਧੀਆ ਲੱਗੀ ਵੀ ਇਹਨੇ ਆ ਕੇ ਇੱਕ ਤਾਂ ਪੁੱਛਿਆ ਤੇ ਹਿੰਮਤ ਵੀ ਕਰੀ।
ਬਹੁਤ ਵਧੀਆ, ਮੈਂ ਕਰਨਾ ਹੀ ਚਾਹੀਦੀ ਹੈ ਯਾਰ। ਜੇ ਹੁਣ ਮੈਂ ਇੱਥੇ ਖੜੇ ਨੂੰ ਕੋਈ ਲੀਡਰ ਨੂੰ ਸਵਾਲ ਕਰਦਾ, ਇਹਨਾਂ ਦਾ ਕਿਉਂ ਨਹੀਂ ਫਰਜ਼ ਬਣਦਾ? ਤੁਸੀਂ ਇਹ ਦੇਖੋ, ਭਗਵੰਤ ਮਾਨ ਹੈ, ਅੱਜ ਜਿੰਨੇ ਸਾਡੇ ਪਬਲਿਕ ਸੈਕਟਰਾਂ ਵਿੱਚ ਹੀ ਤੁਰਿਆ ਜਾਂਦਾ, PAU ਦੀ ਜ਼ਮੀਨ, ਖੇਤੀ ਬਾਗਬਾਨੀ ਵਿਭਾਗ ਦੀ ਜ਼ਮੀਨ, ਪੰਜਾਬ ਐਗਰੋ ਦੀ ਜ਼ਮੀਨ, ਨਿਸ਼ਾਨਦੇਹੀ ਹੋ ਰਹੀ ਹੈ ਜ਼ਮੀਨਾਂ ਦੀ ਵੀ ਕਿਹੜੀਆਂ ਕਿਹੜੀਆਂ ਜ਼ਮੀਨਾਂ ਵੇਚਣੀਆਂ ਨੇ। ਜਦੋਂ ਲੈਂਡ ਪੂਲਿੰਗ ਤੋਂ ਪਿੱਛੇ ਹਟ ਗਿਆ, ਹੁਣ ਉੱਧਰ ਨੂੰ ਵੱਧ ਗਿਆ।
BBMB ਤੇ ਮਾਨ ਸਾਹਿਬ ਕਹਿੰਦੇ ਅਸੀਂ ਬੈਠੇ ਸੀ, ਉਹ ਕਹਿੰਦੇ ਆ ਪਾਣੀਆਂ ਦੇ ਮੋਰਚਿਆਂ ਵਾਲੇ ਮੁੜ ਕੇ ਫਿਰ ਆਏ ਹੀ ਨਹੀਂ ਸਾਡੇ ਨਾਲ ਬਹਿਣ।
ਅੱਜ ਤਾਂ ਅੱਜ ਵੀ ਕਹਿੰਦੇ ਆ ਜਾ ਲੁਧਿਆਣੇ ਖੜ ਬੁੱਢੇ ਦਰਿਆ ਤੇ ਪੀ ਪਾਣੀ ਆ ਕੇ। ਲੈਂਡ ਪੂਲਿੰਗ ਦੇ ਵਿੱਚ ਮੈਂ ਸਾਰੇ ਪਿੰਡਾਂ 'ਚ ਗਿਆ, ਮੈਂ ਲੋਕਾਂ ਨੂੰ ਕਿਹਾ ਮੈਂ ਜ਼ਮੀਨ ਕੀ ਕਰੋਗੇ? ਕਹਿੰਦੇ ਮਰ ਜਾਂਗੇ, ਮਾਰ ਦਿਆਂਗੇ, ਜ਼ਮੀਨ ਨਹੀਂ ਦਿੰਦੇ। ਮੈਂ ਜੇ ਤੁਹਾਨੂੰ 10 ਕਰੋੜ ਦੇ ਮਾਵਾਂ ਕਿੱਲੇ ਦਾ, ਕਹਿੰਦੇ ਫਿਰ ਦੇ ਦਿਆਂਗੇ। ਲੈ ਆ ਸਾਰਾ ਪੁਆਧ ਵੇਚ ਵੇਚ ਜ਼ਮੀਨਾਂ ਇੱਥੇ ਭਾਵੇਂ ਕੁੱਕੜਾਂ ਦੇ ਖੁੱਡੇ ਬਣਾ ਤੇ ਫਲੈਟ ਜੇ ਹੋ, ਤੇ ਹੁਣ ਉੱਥੇ ਖੜੇ ਦਿਹਾੜੀਆਂ ਕਰੀ ਜਾਂਦੇ ਆ, ਰੇਹੜੀਆਂ ਲਾਈ ਖੜੇ ਸੜਕ ਤੇ ਚੌਂਕੀਦਾਰਾ ਕਰੀ ਜਾਂਦੇ ਆ। ਸਾਰੀ ਜਵਾਨੀ ਪੰਜਾਬ ਛੱਡ ਜਾਣਾ ਚਾਹੁੰਦੀ ਹੈ। ਮੈਂ ਤਾਂ ਸ਼ੁਕਰ ਕਰਦਾ ਟਰੰਪ ਵਰਗਿਆਂ ਦਾ ਵੀ ਹੋਰ ਜਹਾਜ਼ ਜਹੂਜ ਭੇਜ ਇਹਨੂੰ ਭਰ ਕੇ ਮਾੜਾ ਇਹਨੂੰ ਅਕਲ ਆਵੇ। ਕੱਲ੍ਹ ਨੂੰ ਚੋਣ ਆ ਤਰਨ ਤਾਰਨ ਦੀ, ਉੱਥੇ ਲੈ ਬੌਕਰ ਜਿੱਤੂਗੀ। ਮੈਂ ਅੱਜ ਇਹ ਕਰ ਦਿੰਦਾ ਭਵਿੱਖ। 84 ਤੋਂ ਬਾਅਦ, ਕਤਲੇਆਮ ਤੋਂ ਬਾਅਦ ਕੌਮ ਦਾ ਘਾਣ ਹੋਇਆ। ਦੋ ਵਾਰੀ ਕਾਂਗਰਸ ਸਰਕਾਰ ਪੰਜਾਬ 'ਚ ਕਿਹਨੇ ਬਣਾਈ? ਬਲੈਤੋਂ ਆ ਕੇ ਗੋਰਿਆਂ ਨੇ ਬਣਾਤੀ। ਬੇਅਦਬੀਆਂ ਹੋਈਆਂ, ਬੇਅਦਬੀਆਂ ਤੋਂ ਬਾਅਦ ਬਰਗਾੜੀ ਮੋਰਚਾ ਲੱਗਿਆ ਵਾ ਸੀ। 19 ਦੀਆਂ ਲੋਕ ਸਭਾ ਦੀਆਂ ਵੋਟਾਂ ਤੋਂ 2 ਮਹੀਨੇ ਮੋਰਚਾ ਪਹਿਲਾਂ ਉੱਠਿਆ, ਲੋਕਾਂ ਨੇ ਉੱਥੇ ਹਰਸਿਮਰਤ ਬਾਦਲ ਜਿਤਾਤੀ।
ਬੇਅਦਬੀਆਂ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀਆਂ, ਇਹਨਾਂ ਲਈ ਘਾਣ ਹੋਇਆ ਕੌਮ ਦਾ ਮਾਇਨੇ ਨਹੀਂ ਰੱਖਦਾ। ਕਿਉਂ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਲੈ ਰਿਹਾ? ਕਿਉਂ ਬਾਹਰਲੇ ਸੂਬਿਆਂ 'ਚ ਜ਼ਮੀਨ ਨਹੀਂ ਲੈ ਸਕਦੇ? ਕਿਉਂ ਨਹੀਂ ਕਾਨੂੰਨ ਬਣ ਸਕਦਾ ਬਾਈ? ਜੇ ਹਿਮਾਚਲ ਬਣਾ ਸਕਦਾ, ਰਾਜਸਥਾਨ ਬਣਾ ਸਕਦਾ, ਸਿੱਕਮ, ਮਣੀਪੁਰ, ਮੇਘਾਲਿਆ ਬਣਾ ਸਕਦਾ, ਉੱਤਰਾਖੰਡ ਬਣਾ ਸਕਦਾ, ਪੰਜਾਬ 'ਚ ਕਿਉਂ ਨਹੀਂ ਬਣਦਾ? ਇੱਥੇ ਐ ਨਹੀਂ ਪਤਾ ਸਤਨਾਮ ਸਿੰਘ ਤੇਰੇ ਐਡਰੈਸ ਤੇ 500 ਵੋਟ ਬਣੀ ਪਈ ਹੋਵੇ, ਤੈਨੂੰ ਪਤਾ ਵੀ ਨਾ ਹੋਵੇ। ਆਪਾਂ ਗਏ ਸੀ ਨਾ ਜਗਤਪੁਰੇ, ਪੰਜਾਬੀਆਂ ਦੀ ਵੋਟ 900 ਹੈ, ਪ੍ਰਵਾਸੀਆਂ ਦੀ 6700 ਹੈ। ਔਰ ਪੰਜਾਬੀਆਂ ਦੇ ਟਿਕਾਣਿਆਂ ਦੇ ਐਡਰੈਸ ਤੇ ਪਤੇ ਤੇ ਵੋਟ ਬਣੀ ਪਈ ਹੈ, ਉਹਨਾਂ ਨੂੰ ਪਤਾ ਨਹੀਂ ਵੀ ਮੇਰੇ ਘਰ ਦੇ ਐਡਰੈਸ ਦੇ ਉੱਤੇ 500 400 ਵੋਟ ਬਣੀ ਪਈ ਹੈ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਅੱਜ ਵੱਡਾ ਇਕੱਠ ਸਟੂਡੈਂਟਸ ਦੇ ਵੱਲੋਂ ਸੱਦਿਆ ਗਿਆ ਸੀ, ਜਿਸ ਦੇ ਵਿੱਚ ਪੂਰਾ ਪੰਜਾਬ ਹੀ ਉਮੜ ਕੇ ਆ ਜਾਂਦਾ। ਸੋ ਸਾਡੇ ਨਾਲ ਲੱਖਾ ਸਿੰਘ ਸਿਧਾਣਾ। ਬਾਈ, ਕਿਵੇਂ ਦੇਖਦੇ ਹੋ, ਅੱਜ ਵੱਡਾ ਇਕੱਠ ਰੱਖਿਆ ਸੀ, ਸਟੂਡੈਂਟਸ ਨੇ ਆਵਾਜ਼ ਮਾਰੀ ਸੀ, ਤੁਸੀਂ ਵੀ ਆਏ ਹੋ, ਕਿਹੜੀਆਂ ਭਾਵਨਾਵਾਂ ਤੁਹਾਨੂੰ ਲੈ ਕੇ ਆਈਆਂ?
ਵਧਾਈ ਦੇ ਹੱਕਦਾਰ ਨੇ ਇੱਥੋਂ ਦੀਆਂ ਜਥੇਬੰਦੀਆਂ ਵਾਲੇ ਨੌਜਵਾਨ ਆ, ਜਿੰਨੇ ਜਾਗਦੇ ਸਿਰ ਹਜ਼ਾਰਾਂ ਦੀ ਗਿਣਤੀ। ਇੱਕ ਭਰਮ ਭੁਲੇਖਾ ਤੋੜਤਾ, ਇੱਕ ਕਿੱਲਾ ਕੱਢਤਾ ਚੰਡੀਗੜ੍ਹ ਪ੍ਰਸ਼ਾਸਨ, ਜਿਹੜਾ ਕਹਿੰਦੇ ਕਿ ਚੰਡੀਗੜ੍ਹ ਦਾ ਕੋਈ ਧਰਨਾ ਲੱਗ ਹੀ ਨਹੀਂ ਸਕਦਾ, ਇਕੱਠੇ ਹੋਣ ਹੀ ਨਹੀਂ ਦੇਣੇ, ਅੱਗੇ ਵਧਣ ਹੀ ਨਹੀਂ ਦੇਣੇ। 9 ਤੋਂ ਬਾਅਦ 16 ਸਾਲਾਂ ਬਾਅਦ ਅੱਜ ਪੰਜਾਬ ਦੇ ਲੋਕਾਂ ਨੇ ਆਪਦੀ ਯੂਨੀਵਰਸਿਟੀ ਨਹੀਂ ਬਚਾਈ, ਆਪਣੀ ਵਿਰਾਸਤ ਹੀ ਨਹੀਂ ਬਚਾਈ। ਉਹਨਾਂ ਲੋਕਾਂ ਨੇ ਦਿਖਾਤਾ ਵੀ ਜਦੋਂ ਪੰਜਾਬ ਉੱਠਦਾ ਫਿਰ ਸਾਰੀਆਂ ਹੂੰਝ ਕੇ ਲੈ ਜਾਂਦਾ ਪੱਤਿਆਂ ਪੁੱਤਿਆਂ ਨੂੰ। ਤੇ ਇਹ ਪਰ ਮੈਂ ਕਹਿੰਦਾ ਕਿ ਇਹ ਇੱਕ ਸ਼ੁਰੂਆਤ ਹੈ, ਇੱਕ ਬਹੁਤ ਛੋਟੀ ਜਿੱਤ ਅਸੀਂ ਇਹਨੂੰ ਕਹਿ ਸਕਦੇ ਹਾਂ। ਇਹ ਤਾਂ ਇੱਕ ਅੰਸ਼ਕ ਜਾਂ ਇੱਕ ਮੰਨ ਲਓ ਇੱਕ ਨਾਮਾਤਰ ਜਿਹੀ ਲੜਾਈ ਹੈ, ਪਰ ਇਹਦੇ ਨਾਲ ਹੌਸਲਾ ਸਾਡੇ ਨੌਜਵਾਨਾਂ ਦਾ ਖਾਸ ਤੌਰ ਤੇ ਬਹੁਤ ਵਧੂਗਾ। ਇੱਥੋਂ ਅੱਗੇ ਫੈਡਰਲ ਢਾਂਚੇ ਦੀ ਗੱਲ ਜਿਹੜੀ ਚੱਲਣੀ ਹੈ ਨਾ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ, ਖਾਸ ਤੌਰ ਤੇ ਪੰਜਾਬ ਨਾਲ ਹੋਏ ਧੱਕੇ ਦੀ ਗੱਲ, ਚਾਹੇ ਉਹ ਡੈਮ, ਪਾਣੀ, ਦਰਿਆ, BBMB, ਰਾਜਧਾਨੀ, ਪੰਜਾਬੀ ਬੋਲਦੇ ਇਲਾਕੇ, ਜਿਹੜੀ ਇਹ ਗੱਲਾਂ ਅੱਗੇ ਚੱਲਣੀਆਂ ਚਾਹੀਦੀਆਂ ਨੇ, ਉਹਦੇ ਲਈ ਇੱਕ ਸ਼ੁਰੂਆਤ ਚੰਗੀ। ਸਭ ਤੋਂ ਵਧੀਆ ਇਹ ਹੋਇਆ ਕਿ ਇੱਕ ਪਲੇਟਫਾਰਮ, ਇੱਕ ਮੰਚ ਮਿਲਿਆ ਇੱਥੋਂ ਇਸ ਯੂਨੀਵਰਸਿਟੀ ਦੇ ਵਿੱਚੋਂ ਇੱਕ ਗੱਲ ਰੱਖਣ ਦਾ ਸਾਡੇ ਅਧਿਕਾਰਾਂ ਬਾਰੇ। ਤਾਂ ਪਰ ਦੁੱਖ ਦੀ ਗੱਲ ਇਹ ਹੈ ਕਿ ਮੈਂ ਸਾਡੇ ਲੋਕਾਂ ਨੂੰ ਜ਼ਰੂਰ ਇਹ ਕਹਿਣਾ ਚਾਹੂੰਗਾ ਕਿ ਯਾਰ ਜਿੰਨਾ ਚਿਰ ਅਸੀਂ ਇਹਨਾਂ ਗਦਾਰਾਂ ਦੇ ਪੈਰਾਂ ਥੱਲੇ ਹੱਥ ਦੇਵਾਂਗੇ, ਗੱਲ ਨਹੀਂ ਬਣਨੀ। ਮੈਂ ਸਟੇਜ ਤੋਂ ਬੋਲ ਰਿਹਾ ਸੀ ਤਾਂ ਥੱਲੇ ਬੜੀਆਂ ਮਿਰਚਾਂ ਲੱਗੀਆਂ, ਉਹ MLA ਆ ਸ਼ਾਇਦ ਕਾਂਗਰਸ ਦਾ, ਵੀ ਯਾਰ ਜੇ ਇਸ ਹਾਲਾਤਾਂ ਨੂੰ ਪੰਜਾਬ ਗਿਆ, ਅੱਜ ਸਾਰਾ ਕੁਝ ਹੀ ਪੰਜਾਬ ਦਾ ਖੋਹਿਆ ਗਿਆ, ਤਾਂ ਜ਼ਿੰਮੇਵਾਰ ਕੌਣ ਹੈ? ਸੈਂਟਰ ਤਾਂ ਹੈਗਾ ਹੀ ਹੈਗਾ, ਪਰ ਨਾਲ ਜਿਹੜੇ ਉਹਦੇ ਦਲਾਲ ਬਣ ਕੇ, ਉਹਦੇ ਹੱਥ ਠੋਕੇ ਬਣ ਕੇ, ਇਕੱਲੀਆਂ ਕੁਰਸੀਆਂ ਆਪਦੀਆਂ ਸਲਾਮਤ ਰੱਖਣ ਦੇ ਲਈ ਸਾਰਾ ਕੁਝ ਤੁਸੀਂ ਤਾਂ ਕਰਾਉਂਦੇ ਰਹੇ ਹੋ ਨਾਲ ਰਲ ਕੇ। ਇੱਥੇ ਕਾਂਗਰਸ ਦਾ ਮੁੱਖ ਮੰਤਰੀ ਵੀ ਰਿਹਾ, ਬਾਦਲ ਵੀ ਰਹੇ, BJP ਭਾਈਵਾਲ ਰਿਹਾ, ਫਿਰ ਹੁਣ ਬੌਕਰ ਵਾਲਿਆਂ ਨੂੰ 4 ਸਾਲ ਹੋ ਗਏ। ਤੁਸੀਂ ਪਿਛਲੇ 20-22 ਸਾਲ ਦੇ ਵਿੱਚ ਕੋਈ ਤੁਹਾਡਾ ਮੰਤਰੀ ਸਿੱਖਿਆ, ਕੋਈ ਮੁੱਖ ਮੰਤਰੀ, ਕੋਈ ਸੈਨੇਟ ਦਾ ਮੈਂਬਰ ਜਿਹੜੇ ਨੋਮੀਨੇਟ ਕਰਦੀ ਆ ਸਰਕਾਰ, ਮੀਟਿੰਗਾਂ 'ਚ ਹੀ ਨਹੀਂ ਆਏ।
ਜਦੋਂ ਕਿ ਜਿੰਨੇ BJP ਦੇ ਜਾਂ ਜਿੰਨੇ ਸੈਂਟਰ ਦੇ ਇੱਥੇ ਕੋਈ ਮੈਂਬਰ ਸੀਗਾ, ਹਰ ਮੈਂਬਰ ਅੰਦਰ ਹਰ ਮੀਟਿੰਗ 'ਚ ਆਉਂਦਾ ਰਿਹਾ। 20-20 ਸਾਲ ਮੀਟਿੰਗ 'ਚ ਹੀ ਨਹੀਂ ਆਉਣਾ ਤੇ ਮੁੜ ਕੇ ਦਾਅਵੇ ਕਰਨੇ ਕਿ ਇਹ ਯੂਨੀਵਰਸਿਟੀ ਸਾਡੀ ਹੈ, ਅਸੀਂ ਬਚਾਵਾਂਗੇ। 10 ਦੇ ਵਿੱਚ, 2010 ਦੇ ਵਿੱਚ ਬਾਦਲ ਨੇ ਚਿੱਠੀ ਲਿਖੀ ਸੈਂਟਰ ਨੂੰ ਕਿ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾ ਦਿਓ। ਭਗਵੰਤ ਅੱਜ ਕਹਿੰਦਾ ਕਿ ਮੈਂ ਸੁਪਰੀਮ ਕੋਰਟ ਜਾਊਂਗਾ। ਇੱਕ ਪਾਸੇ ਉਹ ਕਹਿੰਦਾ ਮੈਂ ਯੂਨੀਵਰਸਿਟੀ ਬਚਾਉਣੀ ਹੈ, ਦੂਜੇ ਪਾਸੇ ਪੰਜਾਬ ਪੁਲਿਸ ਸਾਡੇ ਬੰਦਿਆਂ ਨੂੰ ਘੇਰ ਰਹੀ ਹੈ। ਫਿਰ ਉਹ ਪੰਜਾਬ ਪੁਲਿਸ ਨੂੰ ਇਹ ਹੁਕਮ ਕਿਹਨੇ ਦਿੱਤਾ ਵੀ ਬੰਦੇ ਨਹੀਂ ਜਾਣ ਦੇਣੇ ਉੱਥੇ? ਤੇ ਇਹ ਜਿਹੜੇ ਸਾਰੇ ਹਾਲਾਤ ਨੇ ਨਾ ਬਣੇ ਹੋਏ ਪੰਜਾਬ ਦੇ, ਤਾਂ ਜਿੰਨਾ ਚਿਰ ਅਸੀਂ ਹਾਲੇ ਵੀ ਜਿਨ੍ਹਾਂ ਦੇ ਪੈਰਾਂ ਥੱਲੇ ਹੱਥ ਦੇਈ ਜਾਵਾਂਗੇ ਵੀ ਅਸੀਂ ਯਾਰ ਕਾਂਗਰਸ ਨਾਲ ਆ, ਅਸੀਂ ਬੱਕਰ ਨਾਲ ਆ, ਅਸੀਂ BJP ਨਾਲ ਆ, ਤਾਂ ਫੇਰ ਨਹੀਂ ਗੱਲ ਬਣਨੀ।
ਪਰ ਕਿਹਾ ਜਾ ਰਿਹਾ ਨਾ ਵੀ ਲੜਾਈ ਕੇਂਦਰ ਨਾਲ ਆ, ਤਾਂ ਸਾਰੀਆਂ ਧਿਰਾਂ 'ਚ ਇਕੱਠੀਆਂ ਹੋ ਕੇ ਚੱਲਣ ਤਾਂ ਫਿਰ ਲੜਾਈ ਜਿੱਤੀ ਜਾ ਸਕਦੀ।
ਸੈਂਟਰ ਦੇ ਵਿੱਚ, ਕੇਂਦਰ 'ਚ ਕਾਂਗਰਸ ਵੀ ਤਾਂ ਰਹੀ ਹੈ, ਥੱਲੇ ਵੀ ਕਾਂਗਰਸ ਹੁੰਦੀ ਸੀ ਉਦੋਂ, ਯੂਨੀਵਰਸਿਟੀ ਯਾਦ ਕਿਉਂ ਨਹੀਂ ਆਈ? ਇਹ ਤਾਂ ਇੱਕ ਬਹਾਨਾ ਬਣਾ ਦਿੰਦੇ ਲੈ ਕੱਲ੍ਹ ਨੂੰ ਇੱਥੇ ਬਾਦਲ ਸਰਕਾਰ ਆ ਜਾਏ ਜਾਂ ਇੱਥੇ ਕੋਈ ਕਾਂਗਰਸ ਆ ਜਾਏ ਜਾਂ ਕੋਈ ਹੋਰ ਆ ਜਾਏ, ਉਹਨਾਂ ਨੇ ਕਦੇ ਲੜਾਈ ਲੜਨੀ ਨਹੀਂ ਇਹ, ਉਹਨਾਂ ਨੂੰ ਸਿਰਫ ਕੁਰਸੀ ਨਾਲ ਹੁੰਦਾ। ਤੁਸੀਂ ਇਹ ਦੇਖੋ, ਭਗਵੰਤ ਮਾਨ ਹੈ, ਅੱਜ ਜਿੰਨੇ ਸਾਡੇ ਪਬਲਿਕ ਸੈਕਟਰਾਂ ਵਿੱਚ ਹੀ ਤੁਰਿਆ ਜਾਂਦਾ, PAU ਦੀ ਜ਼ਮੀਨ, ਖੇਤੀ ਬਾਗਬਾਨੀ ਵਿਭਾਗ ਦੀ ਜ਼ਮੀਨ, ਪੰਜਾਬ ਐਗਰੋ ਦੀ ਜ਼ਮੀਨ, ਇੱਥੇ ਮੋਹਾਲੀ ਦੇ ਵਿੱਚ 875 ਏਕੜ ਗਲਾਡਾ ਨੂੰ ਸੰਭਾਤੀ। ਨਿਸ਼ਾਨਦੇਹੀ ਹੋ ਰਹੀ ਹੈ ਜ਼ਮੀਨਾਂ ਦੀ ਵੀ ਕਿਹੜੀਆਂ ਕਿਹੜੀਆਂ ਜ਼ਮੀਨਾਂ ਵੇਚਣੀਆਂ ਨੇ। ਜਦੋਂ ਲੈਂਡ ਪੂਲਿੰਗ ਤੋਂ ਪਿੱਛੇ ਹਟ ਗਿਆ, ਹੁਣ ਉਧਰ ਨੂੰ ਵੱਧ ਗਿਆ। BBMB ਦੇ ਵਿੱਚ CISF ਲਿਆ ਕੇ ਲਾਤੀ। ਇਹਨਾਂ ਨੇ ਇਕੱਲੇ ਬਿਆਨਾਂ ਤੋਂ ਬਿਨਾਂ ਕੋਈ ਲੜਾਈ ਦਾ ਮੁੱਢ ਬੰਨਿਆ? ਕੋਈ ਗਿਆ ਹੁਣ ਉੱਥੇ ਕੋਈ ਮੁੱਖ ਮੰਤਰੀ, ਇਹਨਾਂ ਦਾ ਮੰਤਰੀ ਉੱਠ ਕੇ ਮਾਰਿਆ ਲੋਕਾਂ ਨੂੰ ਬਾਜ ਵੀ ਆਓ ਆਪਾਂ BBMB 'ਚ ਪੰਜਾਬ ਦੀ ਦਾਅਵੇਦਾਰੀ ਕਰੀਏ, ਆਓ ਲੜਾਈ ਲੜ ਗਏ? ਨਾ, ਚੁੱਪ ਨੇ। ਇਕੱਲੇ ਬਿਆਨਾਂ ਨਾਲ ਥੋੜੀ ਗੱਲ ਬਣਨੀ। ਆਹ ਜਿਹੜੀ ਲੜਾਈ ਆਹ ਬਣਾ ਗਏ ਮਾਹੌਲ, ਇਹ ਤਾਂ ਨੌਜਵਾਨ ਬਣਾ ਗਏ, ਇਹ ਯੂਨੀਵਰਸਿਟੀ ਵਾਲੇ ਬਣਾ ਗਏ।
BBMB ਦੇ ਮਾਨ ਸਾਹਿਬ ਕਹਿੰਦੇ ਅਸੀਂ ਬੈਠੇ ਸੀ, ਉਹ ਕਹਿੰਦੇ ਆ ਪਾਣੀਆਂ ਦੇ ਮੋਰਚਿਆਂ ਵਾਲੇ ਮੁੜ ਕੇ ਫਿਰ ਆਏ ਨਹੀਂ ਸਾਡੇ ਨਾਲ ਬਹਿਣ।
ਅਸੀਂ ਤਾਂ ਅੱਜ ਵੀ ਕਹਿੰਦੇ ਆ ਜਾ ਲੁਧਿਆਣੇ ਖੜ ਬੁੱਢੇ ਦਰਿਆ ਤੇ ਪੀ ਪਾਣੀ ਆ ਕੇ। ਇਹ ਤਾਂ ਅੱਜ ਵੀ ਲੜ ਰਹੇ ਹਾਂ, ਤਾਂ ਅੱਜ ਵੀ ਜਾ ਕੇ ਬੋਲਦਾ। ਹੁਣ ਜੇ ਅਸੀਂ ਉੱਠੇ ਤਾਂ ਘਰੋਂ ਨਿਕਲ ਗਏ, ਸਾਨੂੰ ਪੁਲਿਸ ਨੇ ਫੜ ਲਿਆ, ਲੋਕ ਹੀ ਨਾ ਉੱਠਣਗੇ, ਕੀ ਕਰਾਂਗੇ? ਅੱਜ ਵੀ ਮੈਂ ਕਹਿੰਦਾ ਜਿੰਨੇ ਸਿਰ ਜਗਦੇ ਆ ਸਲਾਮ ਹੈ, ਪਰ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਕੀ ਕੱਗੇ? ਅੱਜ ਕਿਉਂ ਨਹੀਂ ਹਰ ਪਿੰਡ 'ਚੋਂ ਟਰਾਲੀਆਂ ਭਰ ਕੇ, ਗੱਡੀਆਂ ਭਰ ਕੇ ਇੱਥੇ ਆਈਆਂ ਬਈ?
ਸੰਤੁਸ਼ਟ ਨਹੀਂ ਤੁਸੀਂ ਇੰਨੇ ਇਕੱਠ ਤੋਂ ਅੱਜ?
ਨਾ। ਲੈਂਡ ਪੂਲਿੰਗ ਦੇ ਵਿੱਚ ਮੈਂ ਸਾਰੇ ਪਿੰਡਾਂ 'ਚ ਗਿਆ, ਮੈਂ ਲੋਕਾਂ ਨੂੰ ਕਿਹਾ ਮੈਂ ਜ਼ਮੀਨ ਕੀ ਕਰੋਗੇ? ਕਹਿੰਦੇ ਮਰ ਜਾਂਗੇ, ਮਾਰ ਦਿਆਂਗੇ, ਜ਼ਮੀਨ ਨਹੀਂ ਦਿੰਦੇ। ਮੈਂ ਜੇ ਤੁਹਾਨੂੰ 10 ਕਰੋੜ ਦੇ ਮਾਵਾਂ ਕਿੱਲੇ ਦਾ, ਕਹਿੰਦੇ ਫਿਰ ਦੇ ਦਿਆਂਗੇ। ਲੈ ਖੜੇ ਕਿੱਥੇ ਆ ਅਸੀਂ? ਆ ਸਾਰਾ ਪੁਆਧ ਵੇਚ ਵੇਚ ਜ਼ਮੀਨਾਂ ਇੱਥੇ ਭਾਵੇਂ ਕੁੱਕੜਾਂ ਦੇ ਖੁੱਡੇ ਬਣਾ ਤੇ ਫਲੈਟ ਜੇ ਹੋ, ਤੇ ਹੁਣ ਉੱਥੇ ਖੜੇ ਦਿਹਾੜੀਆਂ ਕਰੀ ਜਾਂਦੇ ਆ, ਰੇਹੜੀਆਂ ਲਾਈ ਖੜੇ ਸੜਕ ਤੇ ਚੌਂਕੀਦਾਰਾ ਕਰੀ ਜਾਂਦੇ ਆ।
ਕਸੂਰ ਕਿਹਦਾ ਹੈ? ਸਾਰੀ ਜਵਾਨੀ ਪੰਜਾਬ ਛੱਡ ਜਾਣਾ ਚਾਹੁੰਦੀ ਹੈ। ਇਹਦਾ ਮੈਂ ਤਾਂ ਸ਼ੁਕਰ ਕਰਦਾ ਟਰੰਪ ਵਰਗਿਆਂ ਦਾ ਵੀ ਹੋਰ ਜਹਾਜ਼ ਜਹੂਜ ਭੇਜ ਇਧਰ ਨੂੰ ਭਰ ਕੇ ਮਾੜਾ ਇਹਨੂੰ ਅਕਲ ਆਵੇ।
ਪੱਗਾਂ ਦਿਖੀਆਂ ਤੁਹਾਨੂੰ ਇੱਥੇ ਹੁਣ ਕੁਝ ਵੱਧ ਪਹਿਲਾਂ ਨਾਲੋਂ?
ਬਹੁਤ ਮਾਹੌਲ ਆ, ਪੱਗਾਂ ਵਾਲਿਆਂ ਨੇ ਮਾਹੌਲ ਬਣਾਇਆ। ਔਰ ਖੁਸ਼ੀ ਦੀ ਗੱਲ ਹੈ, ਆਪਣੇ ਜਿਹੜੇ ਫੈਡਰੇਸ਼ਨ ਤੋਂ ਬਾਅਦ ਖਿਲਾਫ ਪੈਦਾ ਹੋ ਗਿਆ ਸੀ ਇੱਕ, ਜਿਹੜੀ ਵਿਦਿਆਰਥੀ ਰਾਜਨੀਤੀ ਜਾਂ ਵਿਦਿਆਰਥੀਆਂ ਦਾ ਜਿਹੜਾ ਅਗਵਾਈ ਕਰਨੀ ਸੀ, ਉਹ ਦੁਬਾਰੇ ਦਿਖਣ ਲੱਗੀ ਆ, ਨਜ਼ਰ ਆਉਣ ਲੱਗੀ ਹੈ। ਬਹੁਤ ਖੁਸ਼ੀ ਦੀ ਗੱਲ ਆ। ਪਰ ਇਹਨੂੰ ਅਸੀਂ ਅੱਗੇ ਕਿਵੇਂ ਲੈ ਕੇ ਜਾਣਾ ਅਸੀਂ ਹੁਣ? ਇਹ ਨਾ ਜਿਹੜਾ ਇਹ ਜ਼ਰੂਰੀ ਹੈ ਇੱਥੇ ਇਕੱਠੇ ਹੋਣਾ, ਇੱਕ ਹੋਣਾ। ਮਾੜੀਆਂ ਮਾੜੀਆਂ ਗੱਲਾਂ ਪਿੱਛੇ ਸਟੇਜ ਤੇ ਕੌਣ ਬੋਲੂਗਾ, ਕੌਣ ਪਿੱਛੋਂ, ਕੌਣ ਮਗਰੋਂ, ਇਹ ਗੱਲਾਂ ਛੋਟੀਆਂ ਹੁੰਦੀਆਂ, ਇਹ ਛੱਡੋ, ਇਕੱਠੇ ਹੋਵੋ। ਲੜਾਈ ਵੱਡੀ ਹੈ, ਇੱਥੋਂ ਸ਼ੁਰੂਆਤ ਕਰਨੀ ਹੈ, ਅੱਗੇ ਲੈ ਕੇ ਜਾਣਾ। ਤਾਂ ਯਾਰ ਸਵਾਲ ਬਹੁਤ ਨੇ। ਮੈਂ ਕਹਿੰਦਾ ਵੀ ਐਜੂਕੇਸ਼ਨ ਪਾਲਿਸੀ ਆ, ਸਾਡੇ ਵਿਦਿਆਰਥੀਆਂ ਨੂੰ, ਖਾਸ ਤੌਰ ਤੇ ਯੂਨੀਵਰਸਿਟੀ ਵਾਲਿਆਂ ਨੂੰ ਇਹ ਗੱਲ ਲੋਕਾਂ 'ਚ ਲੈ ਕੇ ਜਾਣੀ ਚਾਹੀਦੀ ਵੀ ਬੜੀ ਖਤਰਨਾਕ ਪਾਲਿਸੀ ਆ। ਉਹੀ ਪਾਲਿਸੀ ਲਾਗੂ ਕਰਨ ਲਈ ਤਾਂ ਸੈਂਟਰ ਯੂਨੀਵਰਸਿਟੀ 'ਤੇ ਕਬਜ਼ਾ ਕਰਨਾ ਚਾਹੁੰਦਾ। ਗੁਰੂ ਹਰਸਹਾਏ ਦੇ ਕੋਲੇ ਇੱਕ ਕਾਲਜ ਦੇ ਵਿੱਚ ਇਹਨਾਂ ਨੇ ਅੰਗਰੇਜ਼ੀ ਦਾ ਟੀਚਰ ਰੱਖਿਆ ਇੱਕ। ਤਿੰਨ ਮੁੰਡੇ ਪੰਜਾਬ ਦੇ, ਦੋ ਮੁੰਡੇ ਕੁੜੀ, ਅਪਲਾਈ ਕੀਤਾ, ਕੁਆਲੀਫਾਈਡ ਬੰਦੇ ਆ, ਤਿੰਨੇ ਕੱਢਤੇ, ਇੱਕ ਯੂਪੀ ਤੋਂ ਕੁੜੀ ਰੱਖ ਲਈ। ਜਿਹੜੇ ਇਸ ਯੂਨੀਵਰਸਿਟੀ ਨਾਲ ਸੰਬੰਧਿਤ 200 ਕਾਲਜ ਆ, ਉਹਨਾਂ 'ਚ ਆਪਣੇ ਬੰਦੇ ਫਿੱਟ ਕਰ ਰਹੇ ਆ, ਸਕੂਲਾਂ 'ਚ ਆਪਣੇ ਬੰਦੇ ਫਿੱਟ ਕਰਤੇ। ਉਹੀ ਜਿਹੜੀ ਭਗਮਾ ਨੀਤੀ ਹੈ ਇਹਨਾਂ ਦੀ, ਭਗਮਾ ਕਰਨ ਦੀ, ਉਹੀ ਨੀਤੀ ਨੂੰ ਇਹ ਲਿਜਾ ਰਹੇ ਆ ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚੋਂ ਆਪਣੇ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਜਿਹੜੇ ਤੁਸੀਂ ਕਹਿ ਦਿੰਦੇ ਵੀ ਦਿੱਲੀ ਤੋਂ ਬਿਠਾ ਲੈ ਲਿਆ ਕੇ, ਵੀ ਅਸੀਂ ਕਾਬਲ ਬੰਦੇ ਬਿਠਾਉਂਦੇ ਆ, ਕੀ ਪਤਾ ਫਿਰ ਉਹ ਯੂਪੀ ਵਾਲੀ ਕੁੜੀ ਬਹੁਤੀ ਕਾਬਲ ਹੋਵੇ ਜੀ।
ਨਹੀਂ, ਬਲ ਕਾਬਲ ਜਾਂ ਬੇਕਾਬਲ ਦੀ ਨਹੀਂ ਆ ਗੱਲ। ਸਵਾਲ ਇਹ ਪੈਦਾ ਹੁੰਦਾ, ਐਸੇ ਯੂਨੀਵਰਸਿਟੀ 'ਚ, ਪੰਜਾਬ ਦੀ ਯੂਨੀਵਰਸਿਟੀ ਹੋਵੇ, ਪੰਜਾਬੀ ਕਿੱਥੇ ਨਜ਼ਰ ਆਉਂਦੀ ਹੈ? ਜੇ ਆਉਂਦੀ ਹੈ, ਥੱਲੇ ਆਉਂਦੀ ਹੈ ਬੋਰਡ ਤੇ, ਉਹ ਵੀ ਪਿੱਛੇ ਲੜਾਈ ਲੜੂਈ ਲੜ ਕੇ ਮੁੰਡਿਆਂ ਨੇ ਮਾੜਾ ਮੋਟਾ ਕਰਾਇਆ ਇੱਥੇ। ਇੱਥੇ ਮੈਨੂੰ ਕਿਸੇ ਡਿਪਾਰਟਮੈਂਟ ਦਾ ਕੋਈ ਪੰਜਾਬੀ ਬੰਦਾ ਦਿਖਾਓ। ਸਾਰਾ ਹਿਮਾਚਲ ਭਰਿਆ ਪਿਆ ਇਸ ਯੂਨੀਵਰਸਿਟੀ ਦੇ ਵਿੱਚ। ਇਹੀ ਹਾਲ ਕਾਲਜਾਂ 'ਚ ਹੋ ਗਿਆ, ਸਕੂਲਾਂ 'ਚ ਹੋ ਗਿਆ। ਮੈਂ ਜਲੰਧਰ ਇੱਕ ਦਿਨ ਜਾ ਰਹੀ ਸੜਕ ਤੇ, ਸਰਦਾਰ ਮੁੰਡੇ ਸਕੂਲ 'ਚੋਂ ਪੜ੍ਹ ਕੇ ਆਉਣ, ਸਿਰਾਂ ਦੇ ਦਸਤਾਰਾਂ ਬੰਨੀਆਂ, ਥੱਲੇ ਧੋਤੀਆਂ ਪਾਈ ਫਿਰਨ। ਮੈਂ ਕਿਹਾ ਆਹ ਕੀ ਧੋਤੀਆਂ ਜਿਹੀਆਂ ਬੰਨੀ ਫਿਰਦੇ, ਸਕੂਲ ਕਿਹੜਾ ਓਏ? ਸਕੂਲ ਵੀ ਮੇਰਾ ਨਾਂ ਭੁੱਲ ਗਿਆ, ਪਤਾ ਨਹੀਂ ਕੀ ਨਾਂ ਦੱਸਿਆ ਸਕੂਲ ਦਾ ਉਹਨਾਂ ਨੇ। ਮੈਂ ਪੁੱਤ ਸਰਦਾਰ ਸਿੱਖ ਧੋਤੀਆਂ ਨਹੀਂ ਪਾਉਂਦਾ ਹੁੰਦਾ, ਧੋਤੀ ਨਹੀਂ ਪਾਉਂਦਾ ਹੁੰਦਾ ਥੱਲੇ, ਨਾ ਸਲਵਾਰ ਪਾਉਂਦਾ ਹੁੰਦਾ। ਆਪਣੇ ਕਈ ਪੱਗਾਂ ਬੰਨ੍ਹ ਸਲਵਾਰਾਂ ਵੀ ਪਾਈ ਫਿਰਦੇ ਹੁੰਦੇ ਨਾ। ਤਾਂ ਇਸ ਤਰੀਕੇ ਨਾਲ ਇਹ ਅਟੈਕ ਅਸਲ ਦੇ ਵਿੱਚ ਨਾ ਇੱਕ ਸਤਨਾਮ ਸਿੰਘ ਸਮਝਣ ਦੀ ਲੋੜ ਹੈ, ਜਿਹੜੇ ਏਜੰਡੇ ਤੇ ਕੰਮ ਕਰ ਰਹੇ ਆ। ਇਹ ਕਹਿੰਦੇ 2070 ਤੱਕ RSS ਦਾ ਏਜੰਡਾ ਵੀ ਸਿੱਖ ਦਿਸਣਗੇ, ਸਿੱਖੀ ਨਹੀਂ ਦਿਸਣੀ।
ਉਹ ਕਿਵੇਂ?
ਵਿਚਾਰਧਾਰਾ ਇਹਨਾਂ ਨੇ ਸਿੱਖਾਂ 'ਚ ਆਪਣੀ ਵਾੜ ਦੇਣੀ ਹੈ। ਪੱਗਾਂ ਤਾਂ ਅੱਜ ਵੀ ਨਜ਼ਰ ਆਉਂਦੀਆਂ ਨੇ ਸਾਨੂੰ, ਦਾੜੇ ਨਜ਼ਰ ਆਉਂਦੇ ਆ, ਪਰ ਨੀਕਰ ਥੱਲੇ ਖਾਕੀ ਹੈ।
ਹੁਣ ਜਿਹੜੀ ਇਹ 70 ਤੱਕ ਇਹਨਾਂ ਨੇ ਇੱਕ ਏਜੰਡਾ ਲੀਕਿਆ, ਉਹਦੇ ਤੇ ਇਹ ਹਜ਼ਾਰਾਂ ਤਰੀਕਿਆਂ ਨਾਲ ਕੰਮ ਕਰ ਰਹੇ ਆ। ਜ਼ਹਿਰਾਂ ਪਾਉਣੀਆਂ ਪਾਣੀ 'ਚ, ਬੋਲੀ ਨੂੰ ਮਾਰਨਾ, ਕਿਤਾਬਾਂ ਨੂੰ ਇਤਿਹਾਸ 'ਚੋਂ ਬਦਲਣਾ, ਜਿੰਨੇ ਇਤਿਹਾਸਕ ਇਮਾਰਤਾਂ ਨੂੰ ਢਾਇਆ ਜਾਣਾ, ਯੂਨੀਵਰਸਿਟੀਆਂ ਖੋਹ ਲੈਣੀਆਂ, ਇਹ ਸਾਰਾ ਉਹ ਏਜੰਡੇ ਦੇ ਉੱਤੇ IVF ਸੈਂਟਰਾਂ ਦੇ ਵਿੱਚ ਸਾਡਾ DNA ਬਦਲਿਆ ਜਾਣਾ, ਇਹ ਉਹੀ ਤਾਂ ਹੋ ਰਿਹਾ। ਹੁਣ ਇਹ ਤਾਂ ਸਾਨੂੰ ਦਿਖਦੀਆਂ ਨੇ, ਕਈ ਦਿਖਦੀਆਂ ਵੀ ਨਹੀਂ, ਐਸੀਆਂ ਵੀ ਸਿਆਸਤਾਂ ਹੋ ਰਹੀਆਂ ਨੇ। ਹੁਣ 328 ਸਰੂਪ ਜਿਹੜੇ ਗਾਇਬ ਹੋਏ ਆ, ਉਹਨਾਂ 'ਚ ਕੋਈ ਬਦਲਾਅ ਕਰਕੇ ਲਿਆ ਕੇ ਰੱਖ ਦੇਣਗੇ, ਸਾਨੂੰ ਕੌਣ ਦੱਸੂਗਾ? ਕਿੰਨੇ ਬੰਦਿਆਂ ਦੇ ਮੂੰਹ ਜ਼ਬਾਨੀ ਗੁਰਬਾਣੀ ਕੰਠ ਹੈ? ਜਿਹਦੇ ਕੰਠ ਹੈ ਉਹ ਇਹਨਾਂ ਕੋਲ ਵਿਕੇ ਹੋਏ ਨੇ ਜਾਂ ਖਰੀਦ ਲੈਣਗੇ, ਜੇ ਕੋਈ ਬੋਲੂ ਤਾਂ ਮਰਵਾ ਦੇਣਗੇ। ਇਹ ਅਸਲ ਦੇ ਵਿੱਚ ਇਹ ਇਹਨਾਂ ਨੂੰ ਪਤਾ ਵੀ ਸਿੱਧੇ ਮੱਥੇ ਤਾਂ ਇਹ ਕਿਸੇ ਤੋਂ ਮਾਰੇ ਮਰੇ ਨਹੀਂ, ਨਾ ਮੁਗਲਾਂ ਤੋਂ ਨਾ ਅੰਗਰੇਜ਼ਾਂ ਤੋਂ। ਸਿਮੀਲੇਟ ਕਰ ਲਓ, ਵਿੱਚ ਹੀ ਸਮਾ ਲਓ, ਜੱਜ ਵੀ ਕਰ ਜਾਓ। ਇਹਨਾਂ ਦੀ ਜਿਹੜੀ ਅੱਡਰੀ ਪਛਾਣ, ਵੱਖਰੀ ਪਛਾਣ, ਆਪਣੀ ਸੱਭਿਅਤਾ ਬੋਲੀ ਦੀ ਗੱਲ ਕਰਦੇ ਆ, ਉਹ ਉਹਨੂੰ ਖਤਮ ਕਰੋ।
ਜਿਹੜੇ ਤੁਸੀਂ ਇੱਥੇ ਅੱਜ ਆਏ, ਮਾਹੌਲ ਦੇਖਿਆ, ਗੱਲਾਂ ਬਾਤਾਂ ਵੀ ਹੋਈਆਂ ਹੋਣੀਆਂ, ਇਹ ਗੱਲਾਂ ਤੁਸੀਂ ਕਿੰਨਿਆਂ ਦੇ ਜ਼ਿਹਨ ਦੇ ਵਿੱਚ ਦੇਖੀਆਂ ਜਾਂ ਤੁਹਾਨੂੰ ਲੱਗਦਾ ਵੀ ਕਿੰਨੇ ਲੋਕ ਇਹਨਾਂ ਗੱਲਾਂ ਨੂੰ ਸਮਝਦੇ?
ਨਹੀਂ, ਇਹ ਨਾ ਇਹ ਹੈਗਾ, ਇਹ ਜਾਗਰੂਕਤਾ ਹੈਗੀ ਆ ਨੌਜਵਾਨਾਂ 'ਚ, ਇਹੋ ਜਿਹੀ ਨਹੀਂ ਗੱਲ ਹੈ, ਇਹ ਚੰਗੀ ਗੱਲ ਆ। ਅੱਜ ਇਹ ਜਿਹੜਾ ਇਕੱਠ ਹੋਇਆ, ਇਹ ਭਾਵਨਕ ਇਕੱਠ ਸੀਗਾ, ਅੰਦਰੋਂ ਭਾਵਨਾਵਾਂ ਸੀਗੀਆਂ ਨੌਜਵਾਨਾਂ ਦੀਆਂ, ਜਜ਼ਬਾਤ ਸੀ ਅੰਦਰੋਂ ਯਾਰ ਧੱਕਾ ਯਾਰ, ਆਹ ਤਾਂ ਧੱਕਾ ਯਾਰ, ਆਹ ਵੀ ਖੋਹ ਲਿਆ, ਆਹ ਵੀ ਖੋਹ ਲਿਆ, ਐਂ ਨਹੀਂ ਹੈਗਾ। ਸਮਝ ਆ ਰਹੀ ਆ ਨੌਜਵਾਨੀ ਨੂੰ, ਇਹੋ ਜਿਹੀ ਗੱਲ ਨਹੀਂ ਵੀ ਸਮਝ ਨਹੀਂ, ਪਰ ਲੜਨ ਵਾਲੇ ਥੋੜ੍ਹੇ ਹੀ ਹੁੰਦੇ ਆ। ਬਾਕੀ ਇਕੱਠ ਤਾਂ ਤੁਹਾਨੂੰ ਪਤਾ ਭੀੜਾਂ ਦਾ, ਕੱਲ੍ਹ ਨੂੰ ਚੋਣ ਆ ਤਰਨ ਤਾਰਨ ਦੀ, ਉੱਥੇ ਲੈ ਬੌਕਰ ਜਿੱਤੂਗੀ। ਮੈਂ ਅੱਜ ਇਹ ਕਰ ਦਿੰਦਾ ਭਵਿੱਖਬਾਣੀ।
ਇਹ ਤੁਸੀਂ ਕਿਵੇਂ ਕੀਤੀ?
ਮੈਂ ਉੱਥੇ ਜਾ ਕੇ ਆਇਆ, ਲੋਕਾਂ ਦੇ ਰੰਗ ਢੰਗ ਦੇਖ ਕੇ ਆਇਆ।
ਮਤਲਬ ਲੋਕ ਹੀ ਤਿਆਰ ਆ?
ਲੋਕ ਤਿਆਰ ਆ। ਉਹੀ ਤਾਂ ਸਵਾਲ ਬਾਰ-ਬਾਰ ਮੈਂ ਇੱਥੇ ਅੱਜ ਇਹੀ ਸਵਾਲ ਕੀਤਾ ਤਾਂ ਕਾਂਗਰਸੀ ਉੱਠਿਆ ਨਾ ਵੀ 20 ਸਾਲ ਦੇ ਵਿੱਚ ਤੁਸੀਂ 25 ਸਾਲ ਦੇ ਵਿੱਚ ਕੋਈ ਸੈਨੇਟ ਦੀ ਮੀਟਿੰਗ 'ਚ ਹਿੱਸਾ ਨਹੀਂ ਲਿਆ, ਤੁਸੀਂ ਪਾਣੀ ਖਾਤੇ, ਡੈਮ ਖਾਤੇ, ਹੈੱਡਵਰਕਸ ਖਾਤੇ, ਰਾਜਧਾਨੀਆਂ ਖਾਤੀਆਂ, ਯੂਨੀਵਰਸਿਟੀਆਂ ਖਾਤੀਆਂ, ਤੁਹਾਡੇ ਤਾਂ ਦੇਣਾ ਇਹ।
ਫਿਰ ਲੋਕਾਂ ਦੁਆਰਾ ਹੀ ਕਿਸੇ ਨੂੰ ਚੁਣਨਾ ਤਾਂ ਲੋਕਤੰਤਰ ਆ।
ਨਹੀਂ, ਮੈਨੂੰ ਇਸ ਗੱਲ ਦਾ, ਮੈਨੂੰ ਇਹਨਾਂ ਲੋਕਾਂ ਤੇ ਰੰਜ ਆ। 84 ਤੋਂ ਬਾਅਦ, ਕਤਲੇਆਮ ਤੋਂ ਬਾਅਦ ਕੌਮ ਦਾ ਘਾਣ ਹੋਇਆ। ਦੋ ਵਾਰੀ ਕਾਂਗਰਸ ਸਰਕਾਰ ਪੰਜਾਬ 'ਚ ਕਿਹਨੇ ਬਣਾਈ? ਬਲੈਤੋਂ ਆ ਕੇ ਗੋਰਿਆਂ ਨੇ ਬਣਾਤੀ, ਸਾਡੇ ਲੋਕ ਨੇ। ਬੇਅਦਬੀਆਂ ਹੋਈਆਂ, ਬੇਅਦਬੀਆਂ ਤੋਂ ਬਾਅਦ ਬਰਗਾੜੀ ਮੋਰਚਾ ਲੱਗਿਆ ਵਾ ਸੀ। 19 ਦੀਆਂ ਲੋਕ ਸਭਾ ਦੀਆਂ ਵੋਟਾਂ ਤੋਂ 2 ਮਹੀਨੇ ਮੋਰਚਾ ਪਹਿਲਾਂ ਉੱਠਿਆ, ਲੋਕਾਂ ਨੇ ਉੱਥੇ ਹਰਸਿਮਰਤ ਬਾਦਲ ਜਿਤਾਤੀ। ਬੇਅਦਬੀਆਂ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀਆਂ, ਇਹਨਾਂ ਲਈ ਘਾਣ ਹੋਇਆ ਕੌਮ ਦਾ ਮਾਇਨੇ ਨਹੀਂ ਰੱਖਦਾ। ਇਹ ਲੋਕ ਤਾਂ ਇਹੋ ਜਿਹੇ ਨੇ। ਅੱਜ ਵੀ ਤੂੰ ਦੇਖ ਲਈ, ਸ਼ਰੇਆਮ ਭਗਵੰਤ ਘਾਣ ਕਰੀ ਜਾਂਦਾ ਪੰਜਾਬ ਦਾ। ਆ ਜਿੰਨੇ ਵੈਟਰਨਰੀ ਇੰਸਪੈਕਟਰ ਰੱਖੇ ਨੇ, 25 ਚੋਂ 13-13 ਬੰਦੇ ਬਾਹਰਲੇ ਯਾਰ। ਆ ਜਿੰਨੇ PSPCL ਚ ਬੰਦੇ ਰੱਖੇ ਆ, 80 80 70 70% ਬੰਦੇ ਬਾਹਰਲੇ ਆ ਰਹੇ ਆ। ਕਿਉਂ ਨਹੀਂ ਪੰਜਾਬ ਦਾ ਡੋਮੀਸਾਈਲ ਜਾਂ ਬੋਨਾਫਾਈਡ ਦੀ ਗੱਲ ਹੋ ਰਹੀ ਪੰਜਾਬ ਦੇ ਦੀ? ਕਿਉਂ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਲੈ ਰਿਹਾ? ਕਿਉਂ ਬਾਹਰਲੇ ਸੂਬਿਆਂ 'ਚ ਅਸੀਂ ਜ਼ਮੀਨ ਨਹੀਂ ਲੈ ਸਕਦੇ? ਕਿਉਂ ਨਹੀਂ ਕਾਨੂੰਨ ਬਣ ਸਕਦਾ ਬਾਈ? ਜੇ ਹਿਮਾਚਲ ਬਣਾ ਸਕਦਾ, ਰਾਜਸਥਾਨ ਬਣਾ ਸਕਦਾ, ਸਿੱਕਮ, ਮਣੀਪੁਰ, ਮੇਘਾਲਿਆ ਬਣਾ ਸਕਦਾ, ਉੱਤਰਾਖੰਡ ਬਣਾ ਸਕਦਾ, ਪੰਜਾਬ 'ਚ ਕਿਉਂ ਨਹੀਂ ਬਣਦਾ? ਕਿਉਂ ਨਹੀਂ ਅਸੀਂ ਗੱਲ ਕਰਦੇ? ਆ ਚੰਡੀਗੜ੍ਹ 'ਚ ਖੜੇ ਆ, 12 ਤੋਂ 15% ਸਾਡੀ ਗਿਣਤੀ ਰਹਿ ਗਈ ਚੰਡੀਗੜ੍ਹ 'ਚ। ਆ ਖੜ੍ਹ ਜਾਓ 5-7 ਸਾਲ, ਆ ਤੁਹਾਡੀ ਪੰਜਾਬ 'ਚ ਵੀ ਗਿਣਤੀ ਆਹੀ ਰਹਿ ਜਾਣੀ ਹੈ। ਆਪਾਂ ਕੁਛ ਬਾਹਰ ਨੂੰ ਵਗ ਗਏ, ਕੋਈ ਚਿੱਟੇ ਨਾਲ ਮਰ ਗਏ, ਕੋਈ ਜਵਾਕ ਕੱਲਾ ਕੱਲਾ ਜੰਮਣ ਲੱਗ ਗਏ। ਕੋਈ ਆਹ ਜਿਹੜੀ SIR ਸ਼ੁਰੂ ਕੀਤਾ ਇਹਨਾਂ ਨੇ ਮਰਦਮਸ਼ੁਮਾਰੀ ਵਾਲਾ ਕੰਮ, ਇਹ 'ਚ ਤੁਸੀਂ ਦੇਖ ਲਓ ਸਾਡੀਆਂ ਵੋਟਾਂ ਹੀ ਕੱਟੀ ਜਾਂਦੇ ਨੇ। 20 ਤੋਂ 25 ਲੱਖ ਪੰਜਾਬੀ ਦੀ ਵੋਟ ਕੱਟੀ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਗਏ ਵੇ ਆ। ਅੱਜ ਹੀ ਸਾਨੂੰ ਇਹ ਤੇ ਰੌਲਾ ਪਾਉਣ ਦੀ ਲੋੜ ਆ। ਇੱਥੇ ਐ ਨਹੀਂ ਪਤਾ ਸਤਨਾਮ ਸਿੰਘ ਤੇਰੇ ਐਡਰੈਸ ਤੇ 500 ਵੋਟ ਬਣੀ ਪਈ ਹੋਵੇ, ਤੈਨੂੰ ਪਤਾ ਵੀ ਨਾ ਹੋਵੇ। ਆਪਾਂ ਗਏ ਸੀ ਨਾ ਜਗਤਪੁਰੇ, ਪੰਜਾਬੀਆਂ ਦੀ ਵੋਟ 900 ਹੈ, ਪ੍ਰਵਾਸੀਆਂ ਦੀ 6700 ਆ। ਔਰ ਪੰਜਾਬੀਆਂ ਦੇ ਟਿਕਾਣਿਆਂ ਦੇ ਐਡਰੈਸ ਤੇ ਪਤੇ ਤੇ ਵੋਟ ਬਣੀ ਪਈ ਹੈ, ਉਹਨਾਂ ਨੂੰ ਪਤਾ ਨਹੀਂ ਵੀ ਮੇਰੇ ਘਰ ਦੇ ਐਡਰੈਸ ਦੇ ਉੱਤੇ 500 400 ਵੋਟ ਬਣੀ ਪਈ ਹੈ। ਇਹ ਆਪਾਂ ਉਦੋਂ ਦੇਖਿਆ ਨਾ ਹਾਲਾਤ ਜਾ ਕੇ। ਸੋ ਅਸੀਂ ਕਿਸੇ ਮਨੁੱਖਤਾ ਦੇ ਵਿਰੋਧੀ ਨਹੀਂ ਆ, ਸਰਬੱਤ ਦਾ ਭਲਾ ਮੰਗਣ ਵਾਲੇ ਆ। ਸਾਡਾ ਕੋਈ ਕਿਸੇ ਪ੍ਰਵਾਸੀ ਨਾਲ, ਕਿਸੇ ਗੈਰ ਪੰਜਾਬੀ ਨਾਲ ਵਿਰੋਧ ਨਹੀਂ ਆ। ਅਸੀਂ ਕਹਿੰਦੇ ਸਾਡੇ ਨਾਲ ਯਾਰ ਵਾਅਦੇ ਹੋਏ ਨੇ, ਇਹ ਖਿੱਤੇ ਖਾਤਰ, ਇਹ ਧਰਤੀ ਖਾਤਰ ਸਾਡੀਆਂ ਜਾਨਾਂ ਲੱਗੀਆਂ, ਸਾਡਾ ਖੂਨ ਡੁੱਲਿਆ। ਇਹ ਵਾਅਦੇ ਕਰੇ ਸੀ ਵੀ ਇਹ ਖਿੱਤੇ 'ਚ ਆਜ਼ਾਦੀ ਦਾ ਨਿੱਘ ਮਾਣੋਗੇ, ਸਾਨੂੰ ਉਸ ਖਿੱਤੇ 'ਚ ਤੁਸੀਂ ਘਟਾਈ ਤੁਰੇ ਜਾਂਦੇ ਹੋ, ਉਹ ਖਿੱਤਾ ਹੀ ਖੋਈ ਜਾਂਦੇ ਹੋ। ਸਵਾਲ ਇਹ ਆ, ਇਸੇ ਕਰਕੇ ਅੱਜ ਇੱਥੋਂ ਫੈਡਰਲ ਢਾਂਚੇ ਦੀ ਗੱਲ ਹੋਈ ਆ, ਰਾਜਾਂ ਦੇ ਅਧਿਕਾਰਾਂ ਦੀ ਗੱਲ ਹੋਈ।
ਲੱਖੇ ਬਾਈ ਗੁੱਸਾ ਨਾ ਕਰੀ, ਤੁਸੀਂ ਭਈਏ ਰੱਖੇ ਹੋਏ ਕਰਿਓ ਆ ਮੈਨੂੰ।
ਹਾਂ, ਸਵਾਲ ਤੇਰਾ ਆ ਜਾ, ਆ ਜਾ ਉਰੇ ਆ।
ਉਹ ਗੱਲ ਗਲਤ, ਗਲਤ ਗੱਲ ਆ ਵੀਰੇ।
ਨਹੀਂ ਨਹੀਂ, ਉਰੇ ਆ। ਇਹ ਮੁੰਡੇ ਦਾ
ਤੁਸੀਂ ਲੋਕਲ ਬੰਦੇ ਰੱਖ ਸਕਦੇ, ਚਾਹੇ ਮਤਲਬ ਜਿਹੜੇ ਗਰੀਬ ਆ ਪਿੰਡ ਦੇ, ਮਤਲਬ ਆਪਣੇ ਲੋਕਲ ਪਿੰਡ ਦੇ, ਉਹ ਵੀ ਰੱਖ ਸਕਦੇ ਸੀ। ਮੈਂ ਵੀਡੀਓ ਦੇਖੀ ਤੁਸੀਂ ਭਈਏ ਰੱਖੇ ਹੋਏ, ਉਹ ਵੀ ਤੇ ਫਿਰ ਗਲਤੀ ਆ ਵੀਰ।
ਸਵਾਲ ਆ ਗਿਆ ਨਾ ਵੀਰੇ, ਹੁਣ ਜਵਾਬ ਲੈ। ਕਦੇ ਵੀ ਮੈਂ ਇਹ ਗੱਲ ਨਹੀਂ ਕਹੀ ਵੀ ਕਿਸੇ ਪ੍ਰਵਾਸੀ ਨੂੰ ਕੰਮ ਨਾ ਦਿਓ, ਮੈਂ ਅੱਜ ਵੀ ਕਹਿਣਾ। ਨੰਬਰ 2 ਤੇ ਤੇਰੇ ਵਰਗਾ ਹੀ ਇੱਕ ਸੱਜਣ ਤਰਸੇਮ ਸਿੰਘ ਮਾਨਸਾ ਜ਼ਿਲ੍ਹੇ ਤੋਂ, ਮੈਨੂੰ ਉਹਦਾ ਇੱਕ ਵੀਡੀਓ ਪਾਤੀ ਕਿ ਲੱਖੇ ਨੂੰ ਅਸੀਂ ਪੰਜਾਬੀ ਬੰਦੇ ਦੇਵਾਂਗੇ। ਮੇਰੇ ਕੋਲ ਰਿਕਾਰਡਿੰਗ ਪਈ ਆ, ਸੁਣਾ ਦਿੰਦਾ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਮੈਨੂੰ ਪੰਜਾਬੀ ਬੰਦੇ ਭਾਲ ਕੇ ਦਿਓ। ਤੇਰਾ ਨਾਂ ਕੀ ਹੈ ਛੋਟੇ ਵੀਰ?
ਗੁਰਿੰਦਰ ਸਿੰਘ ਆ ਵੀਰ।
ਗੁਰਿੰਦਰ ਸਿੰਘ। ਤੂੰ ਮੈਨੂੰ ਪੰਜਾਬੀ ਬੰਦੇ ਭਾਲ ਦੇ, ਜਿੰਨਾ ਮੈਂ ਗੁੜ ਦਾ ਪਕਾਵੇ ਰੱਖੇ ਆ, ਜਿੰਨੇ ਮੈਂ ਪੈਸੇ ਦਿੰਦਾ, ਮੈਂ ਡੂਢੇ ਪੈਸੇ ਦਊਂਗਾ।
ਹਾਂਜੀ
ਆ ਇਹਦੇ ਤੇ
ਵੀਰੇ, ਪੰਜਾਬੀ ਭਾਵੇਂ 2000 ਵੱਧ ਮੰਗ ਲੂਗਾ, ਉਹਨੂੰ ਦੇ ਦਿਓ। ਗੱਲ ਇਹ ਆ ਉਹ ਥੋੜੇ ਸਸਤੇ ਚ ਲੱਗ ਜਾਂਦੇ ਆ ਭਈਏ ਜਿਹੜੇ।
ਮੈਂ ਨਹੀਂ, ਮੈਂ ਕਹਿੰਦਾ ਮੈਂ ਤੈਨੂੰ 3000, ਮੈਂ ਕਹਿੰਦਾ ਤੈਨੂੰ ਡੂਢੇ ਪੈਸੇ ਵੱਧ ਦਊਂ, ਤੂੰ ਮੈਨੂੰ 7 ਬੰਦੇ ਭਾਲ ਦੇ ਪਕਾਵੇ।
ਵੀਰੇ ਬਹੁਤੇ ਵਿਹਲੇ ਤੁਰੇ ਫਿਰਦੇ ਪਿੰਡਾਂ 'ਚ, ਉਹ ਬਸ ਉਹ ਆ ਵੀ 4-5 ਵੱਧ ਦੇ ਦਿਓ ਉਹਨਾਂ ਨੂੰ ਹਜ਼ਾਰ, ਗੱਲ ਉਹ ਹੁੰਦੀ ਆ।
ਵੀਰ ਮੇਰਿਆ, ਜਿੰਨੇ ਤੂੰ ਕਹੇਗਾ ਮੈਂ ਓਨੇ ਪੈਸੇ ਦੇ ਦੂੰ, ਮੈਨੂੰ ਬੰਦੇ ਭਾਲ ਕੇ ਲਿਆ।
ਲੱਭ ਦੋਗੇ ਵੀਰ?
ਹਾਂਜੀ ਵੀਰੇ, ਉਹੀ ਆ, ਥੋੜੇ ਜਿਹੇ ਵੱਧ ਪੈਸੇ ਮੰਗਦੇ ਆ ਬਸ, ਗੱਲ ਇਹ ਆ।
ਬੰਦੇ ਲੱਭ ਜਾਣਗੇ? ਨਹੀਂ ਨਹੀਂ, ਉਹ ਕਹਿੰਦੇ ਮੈਂ ਜਿੰਨੇ ਤੂੰ ਕਹੇਂਗਾ ਓਨੇ ਦੇ ਦੂੰਗਾ, ਤੂੰ ਲੱਭ ਦੇਂਗਾ ਬੰਦੇ?
ਮਿਲ ਬਾਈ ਕਿੰਨੇ ਵਿਹਲੇ ਤੁਰੇ ਫਿਰਦੇ ਪਿੰਡਾਂ 'ਚ ਹੁਣ ਤਾਂ।
ਨਹੀਂ ਨਹੀਂ, ਪਕਾਵੇ ਦੀ ਗੱਲ ਹੈ ਨਾ, ਤੇ ਬੰਦਾ ਜਿਹੜਾ ਪਕਾ ਦੇਵੇ ਗੁੜ।
ਉਹ ਥੋੜਾ ਕੰਮ ਸਿੱਖ ਜਾਂਗੇ ਉਹ ਤੇ, ਚਲੋ ਜੇ ਸਿਖਾਵਾਂਗੇ।
ਮੈਂ ਕਹਿੰਦਾ ਜਦੋਂ ਮਰਜ਼ੀ ਆ ਵੀਰੇ, ਤੇਰਾ ਸਵਾਲ ਜੀ ਮੱਥੇ, ਮੈਂ ਹਰ ਸਵਾਲ ਦਾ ਜਵਾਬ ਦੇਣ ਨੂੰ ਤਿਆਰ ਹਾਂ।
ਹਾਂਜੀ ਵੀਰੇ।
ਕੋਈ ਬੰਦੇ ਇੰਨੇ ਖੜੇ ਆ ਮੁੰਡੇ, ਕਿਹੜਾ ਮਰਜ਼ੀ ਸਵਾਲ ਕਰੋ, ਮੈਂ ਜਵਾਬ ਦੇਣ ਨੂੰ ਤਿਆਰ ਹਾਂ, ਮੈਂ ਨਹੀਂ ਭੱਜਦਾ।
ਮੈਂ ਨਹੀਂ ਨਹੀਂ, ਚੰਗੀ ਗੱਲ, ਚੰਗੀ ਗੱਲ।
ਜੇ ਆਪਾਂ ਆਪਣੇ ਤੋਂ ਵੀਰ, ਤੂੰ ਆਪਣੇ ਤੋਂ ਸ਼ੁਰੂਆਤ ਕਰੇਗਾ, ਫਿਰ ਮੈਸੇਜ ਵਧੀਆ ਜਾਣਾ ਨਾ।
ਵੀਰ ਮੇਰਿਆ, ਮੈਂ ਤਾਂ ਪਹਿਲੀ ਗੱਲ ਤਾਂ ਇਹ ਕਹਿਣਾ ਨਾ, ਮੈਂ ਕੰਮ ਦੇ ਖਿਲਾਫ ਕਦੇ ਨਹੀਂ ਕਿਹਾ।
ਹੁਣ ਤੇਰੀ ਵੀਡੀਓ 'ਚ ਆਪਾਂ ਉਹ ਦੇਖਾਂਗੇ।
ਆਪਣਾ ਝੋਨਾ ਕੌਣ ਲਾਉਂਦਾ? ਆਪਣਾ ਝੋਨੇ 'ਚ ਮੰਡੀਆਂ 'ਚ ਹੁਣ ਕੌਣ ਤੋਲ ਲਾ ਰਿਹਾ, ਝਾੜ ਚੜਾਈ ਕਰ ਰਿਹਾ? ਕੰਮ ਮਸਲਾ ਤਾਂ ਵੋਟ ਬਣਨ ਦਾ, ਮਸਲਾ ਤਾਂ ਡੈਮੋਗ੍ਰਾਫੀ ਦਾ।
ਫਿਰ ਜਿਹੜੇ ਹੁਣ ਕੰਮ ਕਰ ਰਹੇ ਆ ਤੁਹਾਡੇ, ਕੱਲ ਨੂੰ ਉਹਨਾਂ ਦੀ ਵੋਟਾਂ ਬਣੀ ਜਾਣੀਆਂ ਉਹਨਾਂ ਨੂੰ, ਕੱਲ ਨੂੰ ਉਹਨਾਂ ਦੀ।
ਹਾਂ, ਉਹ ਤਾਂ ਜੇ ਮੈਂ ਬਣਾਊ ਤਾਂ, ਜੇ ਮੇਰੇ ਪਿੰਡ ਦਾ ਸਰਪੰਚ ਬਣਾਊ, ਕੋਈ ਸ਼ਹਿਰ ਦਾ ਕੌਂਸਲਰ ਬਣਾਊ, ਪ੍ਰਧਾਨ ਬਣਾਊ ਤਾਂ ਨਾ। ਜੇ ਮੈਂ ਬਣਾਊ ਤਾਂ ਜਿਵੇਂ ਮੇਰੀ ਤਾਂ ਤੂੰ ਕਹੇਗਾ ਨਾ ਵੀ ਤੂੰ ਜ਼ਿੰਮੇਵਾਰ ਆ ਭਾਈ ਇਸ ਗੱਲ ਦੀ। ਮੈਂ ਉਸੇ ਗੱਲ ਦਾ ਰੌਲਾ ਪਾ ਰਿਹਾ, ਜੇ ਕਾਨੂੰਨ ਹੀ ਬਣ ਜੇ। ਹੁਣ ਮੰਨ ਲਓ ਬਾਹਰਲੇ ਸੂਬਿਆਂ 'ਚ ਇਹ ਕਾਨੂੰਨ ਹੈ, ਇੱਕ ਰੂਲ ਨੇ ਵੀ ਯਾਰ ਤੁਸੀਂ ਜੇ ਕੋਈ ਵੋਟ ਬਣਾਉਣੀ ਹੈ ਤਾਂ ਤੁਹਾਨੂੰ ਕਈ ਤਰ੍ਹਾਂ ਦੇ ਡਾਕੂਮੈਂਟ ਦੇਣੇ ਪੈਂਦੇ ਆ। ਪੰਜਾਬ 'ਚ ਕੁਝ ਵੀ ਨਹੀਂ, ਆਧਾਰ ਕਾਰਡ ਤੋਂ ਵੋਟ ਬਣ ਜਾਂਦੀ ਹੈ, ਆਧਾਰ ਕਾਰਡ ਉਹੀ ਬਣ ਜਾਂਦਾ।
5 ਸਾਲ ਲੱਗ ਜਾਂਦਾ ਬਾਈ ਉੱਥੇ ਪੱਕੇ ਹੋਣ ਨੂੰ।
ਗੁਰਵਿੰਦਰ ਸਿੰਘ, ਜਿੰਨੇ ਤੂੰ ਪੈਸੇ ਕਹੇਗਾ ਇੰਨੇ ਬੰਦੇ ਸੁਣਦੇ ਆ, ਮੈਂ ਉਨੇ ਬੰਦੇ ਦੇਊਂਗਾ।
ਫਿਰ ਵੀ ਵੀਰ ਚਲੋ ਮੈਸੇਜ ਜਾਂਦਾ ਹੀ, ਇੱਕ ਮੈਸੇਜ ਚਲਾ ਜਾਂਦਾ ਆ ਵੀਡੀਓ ਦਾ ਨਾ ਥੋੜਾ ਜਿਹਾ ਉਹਦਾ ਉਹਦੇ ਗੱਲ।
ਮੈਂ ਉਨੇ ਹੀ ਬੰਦੇ ਮੈਂ ਪੈਸੇ ਦੇਣ ਨੂੰ ਤਿਆਰ ਆ, ਮਸਲੇ ਨਹੀਂ ਕੋਈ। ਤੂੰ ਬੰਦੇ ਲਿਆ ਮੇਰੇ ਕੋਲੇ। ਕੀ ਹਾਲ ਹੈ ਵੀਰੇ? ਲਿਆਏਗਾ? ਮੇਰਾ ਨੰਬਰ ਲੈ ਲਾ।
ਹਾਂ ਵੀਰ, ਹੈਗਾ ਨੰਬਰ ਹੈਗਾ ਮੇਰੇ ਕੋਲ।
ਹਾਂ ਹੈਗਾ ਨਾ, ਮੈਨੂੰ ਫੋਨ ਕਰ ਦੇ ਵੀ ਬਾਈ ਬੰਦੇ ਤਿਆਰ ਆ।
ਹਾਂਜੀ ਹਾਂਜੀ, ਠੀਕ ਹੈ ਵੀਰ।
ਮੈਂ ਤਾਂ ਪਿਛਲੇ ਸਾਲ ਵੀ ਮੁੰਡਿਆਂ ਨੂੰ ਕਿਹਾ, ਮੈਂ ਕੰਮ ਸਿੱਖ ਲਓ, ਮੈਂ ਆਪ ਜਾਣਦਾ, ਪਰ ਮੇਰਾ ਟਾਈਮ ਹੀ ਲੱਗਦਾ। ਮੈਂ ਤਾਂ ਰਾਤ ਦਾ ਇੱਥੇ ਆਇਆ, ਮੈਂ 1:30 ਵਜੇ ਦਾ ਮੈਂ ਬਾਹਰ ਤੁਰਿਆ ਫਿਰਦਾ ਕਦੇ ਕਿਤੇ ਕਦੇ ਕਿਤੇ, ਪਰ ਮੈਂ ਗੁੜ ਆਪ ਵੀ ਕੱਢ ਲੈਂਦਾ।
ਵੀਰ ਕੋਲ ਤੁਹਾਡਾ ਨੰਬਰ ਵੀ ਹੈ, ਫਿਰ ਇਹਦਾ ਮਤਲਬ ਤੁਸੀਂ ਪਹਿਲਾਂ
ਮੈਂ ਤੇ ਕਾਲ ਵੀ ਕੀਤੀ ਆ ਉਦਾਂ, ਹੁਣ ਨਹੀਂ ਉਦਾਂ ਪਛਾਣ ਨਹੀਂ, ਪਰ ਮੈਂ ਗੱਲ ਕਰਦਾ ਰਹਿੰਦਾ ਵੀਰ ਨਾਲ, ਵੀਰ ਨੂੰ ਨਹੀਂ ਪਤਾ।
ਲਿਆ ਬੰਦੇ ਯਾਰ, ਮੈਂ ਤਾਂ ਤਰਜੀਹ। ਇੱਕ ਦਿਨ ਮੈਂ ਹੋਰ ਦੱਸਦਾ, ਮੈਨੂੰ ਚਾਹੇ ਕਿਸੇ ਸ਼ਹਿਰ 'ਚ ਮੈਂ ਜਿੱਥੇ ਜਾਂਦਾ, ਮੈਂ ਰੇਹੜੀ ਤੋਂ ਕਦੇ ਮੈਂ ਦੇਖਦਾ ਨਾ ਵੀ ਪੰਜਾਬੀ ਦੀ ਰੇਹੜੀ ਆ, ਜਿਵੇਂ ਜੂਸ ਵੀ ਪੀਣਾ, ਕੋਈ ਫਲ ਵੀ ਖਾਣਾ ਤਾਂ ਮੈਂ ਪੰਜਾਬੀ ਤੋਂ, ਖਰੀਦਦਾਰੀ ਕਰਨੀ ਹੋਰ ਸਮਾਨ ਦੀ ਮੈਂ ਤਾਂ ਵੀ ਪੰਜਾਬੀ ਤੋਂ। ਮੈਂ ਕੰਮ ਹੋਰ ਵੀ ਕਰਾਉਣਾ ਮੇਰੇ ਐਤਕੀ ਤੈਨੂੰ ਮੈਂ ਦੱਸਦਾ, ਮੈਂ ਜੋੜੀਆਂ ਲਵਾਉਣੀਆਂ ਸੀ, ਜੋੜੀਆਂ ਵਾਲੇ ਮਿਸਤਰੀ ਨੂੰ ਪੁੱਛਿਆ, ਉਹ ਕਹਿੰਦਾ ਭਾਈ ਮੇਰੇ ਕੋਲ ਟਾਈਮ ਨਹੀਂ। ਦੂਜਾ ਬੰਦਾ ਪ੍ਰਵਾਸੀ ਮੈਨੂੰ ਮਿਲ ਗਿਆ, ਮੈਂ ਕਿਹਾ ਮੈਂ ਕਰਾਉਣਾ ਨਹੀਂ, ਮੈਂ 10 ਦਿਨ ਭਾਵੇਂ 20 ਦਿਨ ਲੇਟ ਕਰਾਉਣਾ ਪਵੇ। ਮੈਂ ਤਰਜੀਹ ਆਪਣੇ ਬੰਦਿਆਂ ਨੂੰ ਹੀ ਦਿੰਦਾ ਹਰ ਕੰਮ 'ਚ, ਪਰ ਜਿੱਥੇ ਹੁਣ ਬੰਦਾ ਨਹੀਂ ਮਿਲਦਾ, ਯੂਪੀ ਵਾਲੇ ਪਤਾ ਕਿਉਂ ਰੱਖੀ ਜਾਂਦੇ ਆ? ਯੂਪੀ ਦੇ ਵਿੱਚ ਕੰਮ ਹੀ ਇਹ ਆ, ਤੈਨੂੰ ਇੱਥੋਂ 1 ਕਿਲੋਮੀਟਰ 'ਚ 50 ਖਿਲਾੜੇ ਮਿਲ ਜਾਣਗੇ। ਉਹ ਜਿਹੜਾ ਕਾਮਰੇਡਾਂ ਨੇ ਸਵਾਲ ਖੜਾ ਕੀਤਾ ਸੀ ਨਾ, ਰੌਲਾ ਵਿਵਾਦ ਬਣਾਇਆ, ਨਹੀਂ ਨਹੀਂ, ਮੈਂ ਉਹ ਕਹਿੰਦੇ ਆਪਦੇ ਘਲਾੜੇ ਰੱਖੀ ਬੈਠਾ, ਮੈਂ ਉਹਨਾਂ ਨੂੰ ਵੀ
ਮੈਨੂੰ ਵੀਰ ਕਾਮਰੇਡਾਂ ਦਾ ਕੁਛ ਨਹੀਂ, ਮੈਂ ਤਾਂ ਸਿੱਖ ਪਰਿਵਾਰ,
ਤੁਹਾਨੂੰ ਵੈਸੇ ਬਾਈ ਦੀ ਗੱਲ ਵਧੀਆ ਲੱਗੀ ਵੀ ਇਹਨੇ ਆ ਕੇ ਇੱਕ ਤਾਂ ਪੁੱਛਿਆ ਤੇ ਹਿੰਮਤ ਵੀ ਕਰੀ।
ਮੈਂ ਸਿੱਖ ਪਰਿਵਾਰ ਤੋਂ ਵੀਰ।
ਨਹੀਂ, ਜ਼ਰੂਰੀ ਹੈ, ਬਹੁਤ ਵਧੀਆ, ਮੈਂ ਕਰਨਾ ਹੀ ਚਾਹੀਦੀ ਹੈ ਯਾਰ। ਜੇ ਹੁਣ ਮੈਂ ਇੱਥੇ ਖੜੇ ਨੂੰ ਕੋਈ ਲੀਡਰ ਨੂੰ ਸਵਾਲ ਕਰਦਾ, ਇਹਨਾਂ ਦਾ ਕਿਉਂ ਨਹੀਂ ਫਰਜ਼ ਬਣਦਾ ਪੁੱਛਣਾ ਚਾਹੀਦਾ? ਤੇ ਮੇਰਾ ਫਰਜ਼ ਬਣਦਾ ਮੈਂ ਜਵਾਬ ਦੇ ਕੇ ਜਾਵਾਂ। ਮੈਂ ਤਾਂ ਫੇਰ ਕਹਿੰਦਾ ਜੇ ਕਿਸੇ ਨੇ ਹੋਰ ਪੁੱਛਣਾ ਜ਼ਰੂਰ ਪੁੱਛੋ, ਮੈਂ ਜਵਾਬ ਦੇਵਾਂਗਾ ਬਾਈ।
ਹੁਣ ਜਿਹੜੀ ਇੱਥੇ ਫਿਰ ਗੱਲ ਉੱਥੇ ਆਈਏ ਵੀ ਹੁਣ ਜਿਹੜਾ ਯੂਨੀਵਰਸਿਟੀ ਦਾ ਮੋਰਚਾ ਲੱਗਿਆ ਜਾਂ ਅੱਜ ਦਾ ਦਿਨ ਲੰਘਿਆ, ਇਹ ਤੋਂ ਅੱਗੇ ਹੁਣ ਕੀ ਆਸ ਉਮੀਦ ਕੀਤੀ ਜਾ ਸਕਦੀ?
ਦੇਖੋ, ਹਾਲੇ ਤਾਂ ਫਿਲਹਾਲ ਕੋਈ ਇਹਨਾਂ ਨੇ ਐਲਾਨ ਵੀ ਨਹੀਂ ਕੀਤਾ ਕੋਈ ਚੋਣਾਂ ਦੀ ਤਰੀਕ ਦਾ। ਐਲਾਨ ਹੋਊਗਾ, ਐਲਾਨ ਤੋਂ ਬਾਅਦ ਹੀ ਇਹ ਮੋਰਚੇ ਅੱਗੇ ਨੂੰ ਕਿਵੇਂ ਚਲਾਉਣਾ ਇਹ ਉਹੀ ਫੈਸਲਾ ਕਰਨਗੇ।
ਇਹ ਉਹੀ ਫੈਸਲਾ ਕਰਨਗੇ ਜਿਹੜੇ ਲੜ ਰਹੇ। ਅਸੀਂ ਤਾਂ ਹਮਾਇਤੀ ਆ। ਉਹਨਾਂ ਨੇ ਕੀ ਸੱਦਾ ਦੇਣਾ, ਕਿਹੜੀ ਕਾਲ ਦੇਣੀ ਆ, ਕਿਹੜਾ ਇਕੱਠ ਰੱਖਣਾ, ਕਿੱਥੇ ਰੱਖਣਾ, ਇਹ ਉਹ ਕਰਨਗੇ। ਅਸੀਂ ਫਿਰ ਤਿਆਰ ਆ ਤੇ ਪੰਜਾਬੀਆਂ ਨੂੰ ਕਹਿੰਦੇ ਭਾਈ ਆਓ ਨਾਲ ਖੜੋ ਆ ਕੇ।
ਬਿਲਕੁਲ, ਪੰਜਾਬੀ ਨਾਲ ਹੁਣ ਕਿੰਨੇ ਖੜਦੇ ਆ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਰਚਾ ਕਿਸ ਪਾਸੇ ਵੱਲ ਜਾਂਦਾ ਹੈ, ਕਿੰਨਾ ਕੁ ਤਕੜਾ ਹੁੰਦਾ ਹੈ ਜਾਂ ਦੂਜੇ ਪਾਸੇ ਤੋਂ ਕੀ ਇਸ ਮੋਰਚੇ ਬਾਰੇ ਸੋਚਿਆ ਜਾਂਦਾ ਹੈ, ਕੀ ਇਹਨਾਂ ਮੰਗਾਂ ਦੇ ਉੱਤੇ ਗੌਰ ਹੁੰਦੀ ਆ, ਇਹ ਮੰਗਾਂ ਦਾ ਕੋਈ ਹੱਲ ਨਿਕਲੇਗਾ ਜਾਂ ਫਿਰ ਮੋਰਚਾ ਕੋਈ ਵੱਡਾ ਰੂਪ ਅਖਤਿਆਰ ਕਰੇਗਾ ਜਾਂ ਵੱਡੇ ਐਕਸ਼ਨ ਕੋਈ ਹੋਰ ਉਲੀਕੇ ਜਾਣਗੇ, ਹੁੰਦਾ ਕੀ ਹੈ ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.